Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਉਹਨਾਂ ਦੇ ਖਿਲਾਫ ਅੱਜ ਕਾਂਗਰਸ ਵੱਲੋਂ ਲਗਾਤਾਰ ਤੀਸਰੀ ਵਾਰ ਜਿਹੜਾ ਹੈ ਪ੍ਰੋਟੈਸਟ ਕੀਤਾ ਗਿਆ ਹੈਗਾ ਹੈ। ਅੱਜ Jalandhar Municipal Corporation ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਪ੍ਰੋਟੈਸਟ ਕੀਤਾ ਗਿਆ, ਜਿਸ ਤੋਂ ਬਾਅਦ Jalandhar Municipal Corporation ਦਾ ਗੇਟ ਵੀ ਟੁੱਟਿਆ ਤੇ ਹੁਣ Municipal Corporation ਕਮਿਸ਼ਨਰ ਦੇ ਦਫਤਰ ਨੂੰ ਜਿਹੜਾ ਹੈ ਉਹ ਕਾਂਗਰਸ ਪਾਰਟੀ ਵੱਲੋਂ ਤਾਲਾ ਲਗਾਇਆ ਜਾ ਰਿਹਾ ਹੈ। ਤੁਸੀਂ ਤਸਵੀਰ ਜ਼ਰੂਰ ਦੇਖੋ, ਦੂਸਰੇ ਪਾਸੇ ਤੋਂ ਤੁਹਾਨੂੰ ਜ਼ਰੂਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਹੁਣ ਤਾਲਾ ਜਿਹੜਾ ਉਹ ਕਹਿੰਦੇ ਪਏ ਨੇ ਲਗਾ ਦਿੱਤਾ ਜਾਵੇਗਾ। ਇਹ ਤੁਸੀਂ ਸੰਗਲ ਦੇਖੋ, ਬਾਈ ਨੇ ਜ਼ਰੂਰ ਫੜੀ ਹੈ। ਬਾਈ, ਇਹ ਸੰਗਲ ਫੜੀ ਹੋਈ ਹੈ, ਕੀ ਕਾਰਨ ਹੈ ਸੰਗਲ ਫੜਨ ਦਾ?
ਸੰਗਲ ਫੜਨ ਦਾ ਕਾਰਨ ਹੈ ਜੋ ਸ਼ਹਿਰ ਦਾ ਮਾੜੇ ਹਾਲਾਤ ਨੇ, ਨਾ ਕੋਈ ਸਟਰੀਟ ਲਾਈਟ ਜਗਦੀ, ਨਾ ਕੋਈ ਵਾਟਰ ਸਪਲਾਈ, ਸੀਵਰੇਜ ਬੰਦ ਏ। ਤੇ ਅੱਧਾ ਘੰਟਾ ਬਾਰਿਸ਼ ਪੈਂਦੀ ਤੇ ਪੂਰਾ ਸ਼ਹਿਰ ਪਾਣੀ ਡੁੱਬ ਜਾਂਦਾ। ਪਹਿਲੇ ਵੀ ਦੋ ਤਿੰਨ ਵਾਰ ਧਰਨੇ ਲਾਏ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹੀ ਅੱਜ ਫਿਰ ਸਾਨੂੰ ਮਜਬੂਰੀ 'ਚ ਕਾਰਪੋਰੇਸ਼ਨ ਆ ਕੇ ਤਾਲਾ ਲਾਉਣ ਦੀ ਲੋੜ ਪੈ ਗਈ।
ਅੱਛਾ, ਅੱਜ ਫਿਰ ਤਾਲਾ ਲਾ ਕੇ ਜਾਓਗੇ ਤੁਸੀਂ?
ਲਾ ਕੇ ਜਾਵਾਂਗੇ, ਲਾ ਕੇ ਜਾਵਾਂਗੇ ਅੱਜ।
ਅੱਛਾ, ਭਗਵੰਤ ਸਿੰਘ ਮਾਨ ਹੋਰੀ ਤਾਂ ਕਹਿੰਦੇ ਸੀ ਬਈ ਅਸੀਂ ਜਿੱਦਾਂ ਹੀ ਸਾਡੀ ਸਰਕਾਰ ਆਵੇਗੀ ਪੰਜਾਬ ਨੂੰ ਤਰੱਕੀ ਵਾਲੇ ਰਾਹਾਂ ਦੇ ਵਿੱਚ ਤੋਰ ਦਾਂਗੇ। ਲੱਗਦਾ ਹੈ ਤਰੱਕੀ ਵਾਲੇ ਰਾਹ ਤੇ ਤੁਰ ਗਿਆ ਪੰਜਾਬ?
ਤਰੱਕੀ ਨਹੀਂ, ਵਿਨਾਸ਼ ਕੀਤਾ ਉਹਨੇ ਪੰਜਾਬ ਦਾ। ਇੰਨਾ ਕਰਜ਼ਾ ਪੰਜਾਬ ਦੇ ਸਿਰ ਤੇ ਚਾੜਤਾ ਜਿੰਨਾ ਕਿਸੇ ਸਰਕਾਰ ਨੇ 15 ਸਾਲ 'ਚ ਨਹੀਂ ਲਿਆ, ਇਹਨਾਂ 3 ਸਾਲ 'ਚ ਲੈ ਲਿਆ। ਸ਼ਹਿਰ ਦਾ ਮਾੜਾ ਹਾਲ, ਪੰਜਾਬ ਦਾ ਹੀ ਮਾੜੇ ਹਾਲਾਤ ਕਰਤੇ ਉਹਨੇ।
ਅੱਜ ਫਿਰ ਤਾਲਾ ਲਾ ਕੇ ਜਾਓਗੇ ਬਾਈ ਜੀ?
ਭਾਈ, ਤਾਲਾ ਤੇ ਲਾਤਾ ਸੀਗਾ ਉਹਨਾਂ ਨੇ। ਅੰਦਰ ਜਿਹੜੇ ਉਹਨਾਂ ਦੇ ਸਿਕਿਉਰਿਟੀ ਗਾਰਡ ਨੇ, ਉਹ ਮੁਲਾਜ਼ਮ ਕਹਿੰਦੇ ਕਿ ਅੰਦਰ ਲੇਡੀਜ਼ ਹੈ। ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ ਪਹਿਲਾਂ ਹੀ ਸਮਝਾਇਆ ਪਿਆ ਇਦਾਂ ਕਰਨਾ, ਉਦਾਂ ਕਰਨਾ। ਕਹਿੰਦੇ ਲੇਡੀਜ਼ ਅੰਦਰ ਕੋਈ ਲੇਡੀ ਨਹੀਂ ਸੀ, ਜੈਂਟਸ ਮੁਲਾਜ਼ਮ ਸੀਗੇ, ਉਹ ਬਾਹਰ ਆ ਗਏ। ਜਿਹੜੇ ਕਹਿੰਦੇ ਆ ਕਿ ਭਗਵੰਤ ਮਾਨ ਸਰਕਾਰ ਨੇ ਤਰੱਕੀ ਵੱਲ ਲੈ ਕੇ ਜਾਵਾਂਗੇ, ਇਹਨਾਂ ਦੇ ਜਿੰਨੇ ਵੀ ਐਮਐਲਏ ਸਾਰੇ ਉਹ ਤਰੱਕੀ ਵੱਲ ਨੂੰ ਗਏ ਆ, ਪੰਜਾਬ ਤਰੱਕੀ ਵੱਲ ਨਹੀਂ ਗਿਆ। ਰੋਜ਼ ਦੀ ਦਿਹਾੜੀ 'ਚ ਸਾਡੇ ਗਾਜੀਗੁੱਲੇ ਚੱਲ ਜਾਓ ਕਿ 6-6 ਇੰਚ ਪਾਣੀ ਜਿਹੜਾ ਸੜਕਾਂ ਤੇ ਖੜਾ, ਦੁਕਾਨਾਂ ਬੰਦ ਰਹਿੰਦੀਆਂ, ਰੈਗੂਲਰ ਦੁਕਾਨਾਂ ਉਸ ਏਰੀਆ ਦੇ ਵਿੱਚ ਬੰਦ ਰਹਿੰਦੀਆਂ ਪਈਆਂ। ਰਾਤੀ 9 ਵਜੇ ਤੋਂ ਬਾਅਦ ਕੰਸੀਲ ਲਾਈਟ ਨਾ ਹੋਣ ਕਰਕੇ ਲੁੱਟਾਂ ਖੋਹਾਂ ਹੁੰਦੀਆਂ ਪਈਆਂ, ਗੈਂਗਸਟਰਵਾਦ ਹੋ ਰਿਹਾ ਹਰ ਇੱਕ ਜਗ੍ਹਾ। ਦੂਜੇ ਦਿਨ Jalandhar 'ਚ ਗੋਲੀ ਚੱਲਦੀ, ਸਾਡੇ ਤੋਂ ਜ਼ਿਆਦਾ ਮੀਡੀਆ ਨੂੰ ਪਤਾ ਕਿੰਨਾ ਕੁ ਪੰਜਾਬ ਅੱਗੇ ਜਾ ਰਿਹਾ।
ਮੈਨੂੰ ਤਾਂ ਲੱਗਦਾ ਲੁੱਟਾਂ ਖੋਹਾਂ ਕਰਨ ਵਾਲੇ ਕੋਈ ਆਪਣੀ ਕਮਿਸ਼ਨ ਲੈਂਦੇ ਨੇ ਆਪ ਦੇ ਐਮਐਲਏ।
ਅੱਛਾ, ਬਿਲਕੁਲ, ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਜਿੱਥੇ ਦੂਜੇ ਪਾਸੇ Jalandhar ਕੈਂਟ ਤੋਂ ਐਮਐਲਏ ਪ੍ਰਗਟ ਸਿੰਘ, Jalandhar ਨਾਰਥ ਦੇ ਜਿਹੜੇ ਐਮਐਲਏ ਹੈ ਉਹ ਵੀ ਪਹੁੰਚੇ ਹੋਏ ਆ, ਜਿਨ੍ਹਾਂ ਵੱਲੋਂ ਜਿਹੜੀ ਆ ਉਹ ਗੱਲਬਾਤ ਕੀਤੀ ਜਾ ਰਹੀ ਹੈ। ਹਾਲਾਂਕਿ ਅੱਜ ਤੈਅ ਕਰਕੇ ਆਈ ਸੀ ਕਾਂਗਰਸ ਪਾਰਟੀ ਕਿ Jalandhar ਦੇ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਜਾਵੇਗਾ ਤੇ ਮੋਹਰ ਵੀ ਜਿਹੜੀ ਹੈ ਉਹ ਸੀਲ ਲਾਵੇ ਜਾਵੇਗੀ। ਜਿਵੇਂ ਨਗਰ ਨਿਗਮ ਕਮਿਸ਼ਨਰ ਹਰੇਕ ਦੁਕਾਨਾਂ ਦੇ ਉੱਪਰ ਸੀਲ ਲਾਉਂਦਾ ਹੈ ਜਿੱਥੇ ਕੰਮ ਨਹੀਂ ਹੁੰਦਾ ਹੈ, ਤਾਂ ਉਸ ਦੇ ਦਫ਼ਤਰ ਨੂੰ ਵੀ ਜਿਹੜਾ ਹੈ ਉਹ ਸੀਲ ਲਗਾਇਆ ਜਾਵੇਗਾ। ਤਾਂ ਇਹ ਤਸਵੀਰ ਤੁਸੀਂ ਜ਼ਰੂਰ ਦੇਖੋ, ਜਿੱਥੇ ਨਗਰ ਨਿਗਮ ਕਮਿਸ਼ਨਰ ਦੇ ਬਾਹਰ ਜਿਹੜਾ ਹੈ ਉਹ ਕਾਫੀ ਵੱਡਾ ਧਰਨਾ ਲਗਾਇਆ ਜਾ ਰਿਹਾ ਹੈ। ਬਾਹਰ ਦੀ ਤਸਵੀਰ ਵੀ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਲਗਾਤਾਰ ਜਿਹੜਾ ਹੈਗਾ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਲੋਕ ਦੇਖੋ, ਜਿਹੜੇ ਲੋਕ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ 3 ਦਿਨ ਤੋਂ ਇਹ ਧਰਨਾ ਜਿਹੜਾ ਹੈ ਉਹ ਲਗਾਤਾਰ ਲਗਾਇਆ ਜਾ ਰਿਹਾ ਹੈ। ਤੀਸਰਾ ਧਰਨਾ ਹੈ, ਜਿਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਵੱਲੋਂ ਇਹ ਨਿਰਣੈ ਲਿਆ ਗਿਆ ਕਿ ਬਈ ਹੁਣ ਜਿਹੜਾ ਹੈ ਉਹ ਕਮਿਸ਼ਨਰ ਦੇ ਦਫ਼ਤਰ ਨੂੰ ਜਿਹੜਾ ਹੈ ਉਹ ਤਾਲਾ ਲਗਾ ਦਿੱਤਾ ਜਾਵੇਗਾ। ਤੇ ਤੁਸੀਂ ਖਾਸ ਤਸਵੀਰ ਜ਼ਰੂਰ ਦੇਖੋ, ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਹੋ ਰਹੀ ਹੈ, ਕਿਉਂਕਿ ਪਹਿਲਾਂ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਅੰਦਰ ਜਿਹੜਾ ਹੈ ਉਹ ਮਹਿਲਾ ਜਿਹੜੀ ਹੈ ਉਹ ਕਰਮਚਾਰੀਆਂ ਹੈਗੀ ਨੇ, ਜਿਸ ਕਾਰਨ ਤਾਲਾ ਜਿਹੜਾ ਹੈ ਉਹਨਾਂ ਲਗਾਇਆ ਜਾਵੇ। ਪਰ ਹੁਣ ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਬਈ ਅਸੀਂ ਤਾਲਾ ਲਗਾਏ ਬਗੈਰ ਜਿਹੜਾ ਹੈ ਉਹ ਇੱਥੋਂ ਨਹੀਂ ਜਾਵਾਂਗੇ। ਤਾਂ ਇਹ ਤਸਵੀਰਾਂ ਤੁਸੀਂ ਜ਼ਰੂਰ ਦੇਖੋ। ਅੱਛਾ, ਫਿਰ ਅੱਜ ਤਾਲਾ ਲਾਉਣ ਦੇ ਮਨਸ਼ਾ ਨਾਲ ਆਏ ਹੈਗੇ ਹੋ, ਲਾ ਕੇ ਜਾਓਗੇ ਤਾਲਾ ਫਿਰ?
ਪੂਰਾ ਪੂਰਾ, ਹਾਂਜੀ, ਪੂਰੇ।
ਕਿਹੜੇ ਕੰਮ ਲੱਗਦੇ ਨੇ ਨਹੀਂ ਹੋਏ Jalandhar ਦੇ ਵਿੱਚ?
ਸੀਵਰੇਜ ਦਾ ਮੇਨ ਲੈ ਲਓ, ਸੜਕਾਂ ਦਾ ਖੱਡੇ ਆ, ਟੋਏ ਆ, ਸਟਰੀਟ ਲਾਈਟ ਸਾਰੀ ਬੰਦ ਪਈ ਹੈ। 15 ਦਿਨ ਹੋ ਗਏ, 15 ਅਗਸਤ ਦੀ ਮੈਂ ਰਿਪੋਰਟ ਕੀਤੀ ਹੋਈ ਹੈ ਵੀ ਚਾਰ ਲਾਈਟਾਂ ਖਰਾਬ ਹੈ, ਅੱਜ ਤੱਕ ਕੋਈ ਬੰਦਾ ਨਹੀਂ। ਨਿਲ ਬਟਾ ਨਿਲ, ਮੈਸੇਜ 'ਚ ਵੀ ਨਿਲ, ਉੱਦਾਂ ਵੀ ਨਿਲ।
ਭਗਵੰਤ ਮਾਨ ਤਾਂ ਕਹਿੰਦੇ ਸੀ ਬਈ ਅਸੀਂ ਤਾਂ ਤਰੱਕੀ ਰਾਹੇ ਤੋਰਾਂਗੇ ਪੰਜਾਬ ਨੂੰ, ਪ੍ਰਦਰਸ਼ਨ ਨਹੀਂ ਲੱਗਣ ਦਾਂਗੇ, ਧਰਨੇ ਨਹੀਂ ਲੱਗਣ ਦਾਂਗੇ।
ਚੰਗੀ ਪੋਇਟਰੀ ਕਰਨ ਨਾਲ ਚੰਗਾ ਸੀਐਮ ਨਹੀਂ ਬਣ ਜਾਂਦਾ, ਕੰਮ ਕਰਨ ਨਾਲ ਸੀਐਮ ਹੁੰਦਾ।
ਠੀਕ ਹੈ, ਤਾਂ ਬਿਲਕੁਲ ਇਹ ਤੁਸੀਂ ਦੇਖੋ, ਹਾਂ, ਅਫਸਰ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਦੇਖੋ।
ਓਏ ਸਾਨੂੰ ਦਰਵਾਜ਼ੇ ਤਾਂ ਦੂਰ ਕਰਦੇ ਆ।
ਥੋੜਾ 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 ਪਿੱਛੇ ਹੋ ਜਾਓ ਥੋੜਾ ਜਿਹਾ।
ਉਹ ਅਸੀਂ ਨਹੀਂ ਜਾਣਾ, ਇੱਥੇ ਹੀ ਹੋਊਗਾ।
3 ਘੰਟੇ ਗਰਮੀ 'ਚ ਹੀ ਬੈਠੇ ਹੋਏ ਸੀ ਅਸੀਂ, ਉਦੋਂ ਆ ਜਾਂਦਾ ਥੱਲੇ।
ਸਵੇਰ ਦੇ 10 ਵਜੇ ਤਾਂ ਗਰਮੀ 'ਚ ਮਰਨ ਦਾ ਅਸੀਂ।
ਤਸੱਲੀ ਬਖਸ਼ ਗੱਲਾਂ ਦੱਸਦੀਆਂ। ਤੁਸੀਂ ਹੁਣ ਮਾੜਾ ਜਿਹਾ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇਹ ਤਾਂ ਪ੍ਰੇਸ ਕਰ ਦਿਓ ਕਿ ਅਸੀਂ ਤੀਜੇ ਧਰਨੇ ਦੇ ਵਿੱਚ ਬੈਠੇ ਹਾਂ ਸਰ, ਤੁਸੀਂ ਸਾਨੂੰ ਮਿਲਣ ਆਏ ਸਰ? ਆਏ ਸਰ ਤਿੰਨ ਧਰਨੇ 'ਚ?
ਚਲੋ ਠੀਕ ਹੋ ਗਿਆ।
ਸਰ, ਤੁਸੀਂ ਤਿੰਨ ਧਰਨਿਆਂ ਦੇ ਵਿੱਚ ਅਸੀਂ ਤਿੰਨ ਬੈਠੇ, ਇੱਕ ਸਭ ਤੋਂ ਪਹਿਲਾਂ ਇੱਥੇ ਬੈਠੇ, ਉਸ ਤੋਂ ਬਾਅਦ ਅਸੀਂ ਸਰਦਾਰ ਬਖਤਾਰ ਸਿੰਘ ਸਤਿਕਾਰਯੋਗ ਸਾਡੇ ਵਜ਼ੀਰ ਸਾਹਿਬ ਦੇ ਘਰ ਦੇ ਬਾਹਰ ਗਏ। ਅੱਜ ਤੀਜਾ ਧਰਨਾ। ਮੈਂ ਤਾਂ ਡਾਕਟਰ ਸਾਹਿਬ ਨੂੰ ਇੱਕੋ ਰਿਕੁਐਸਟ ਕੀਤੀ ਕਿ ਅਗਰ ਲੋਕਾਂ ਨੂੰ ਕੋਈ ਤਕਲੀਫ ਸੀਗੀ ਤੇ ਤੁਸੀਂ ਸਾਡੀ ਤਕਲੀਫ ਸੁਣਨ ਆਏ। ਸਰ, ਮੈਂ ਤਾਂ ਸਿਰਫ ਇੱਕ ਸਵਾਲ ਡਾਕਟਰ ਸਾਹਿਬ ਨੂੰ ਇਹ ਪੁੱਛਿਆ ਕਿ ਇਜ਼ਨਟ it your duty?
ਸਾਡਾ ਕੋਈ ਨਾ ਕੋਈ ਬੰਦਾ ਉੱਥੇ ਆ ਕੇ ਕੋਈ ਨਹੀਂ ਆ ਰਿਹਾ ਜੀ, ਕੋਈ ਨਹੀਂ ਆ ਰਿਹਾ।
ਕੌਣ ਆਇਆ ਸਰ? ਨਾਮ ਲੈ ਦਿਓ, ਜਸਟ we will ਫੋਲੋ। ਤੁਸੀਂ ਨਾਮ ਲੈ ਦਿਓ।
ਕਿਤੇ ਨਾ ਕਿਤੇ ਤੇ ਡਿਪਲੋਇਮੈਂਟ ਹੋਈ ਜਾਂਦੀ, ਡਿਊਟੀ ਲੱਗੀ ਹੁੰਦੀ ਹੈ ਸਰ। ਦੇਖੋ, ਤੁਹਾਨੂੰ ਪਤਾ ਹੈ ਛੋਟਲ ਬਾਬਾ ਜੀ ਦਾ ਮੰਦਿਰ ਚੱਲ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਮਾਈ ਹੰਬਲ ਰਿਕੁਐਸਟ, ਅਗਸਤ ਦੇ ਵਿੱਚ ਸਭ ਤੋਂ ਪਹਿਲਾਂ ਧਰਨਾ ਲੱਗਾ, ਅਗਸਤ ਦੇ ਵਿੱਚ ਦੂਜਾ ਧਰਨਾ ਲੱਗਿਆ, ਤੀਜਾ ਧਰਨਾ ਹੈ।
ਜੀ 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 ਜੀ
ਕੋਈ ਕਮਿਸ਼ਨਰ ਸਾਹਿਬ ਇੱਥੇ, ਜੁਆਇੰਟ ਕਮਿਸ਼ਨਰ ਸਾਹਿਬ ਇੱਥੇ ਜਾਂ ਉਹਨਾਂ ਤੋਂ ਥੱਲੇ ਕੋਈ ਮੁਲਾਜ਼ਮ ਤਾਂ ਕਾਰਪੋਰੇਸ਼ਨ 'ਚ 3 ਮਹੀਨਿਆਂ 'ਚ ਹੈ ਹੀ ਨਹੀਂ ਸਰ।
ਨਹੀਂ, ਆਪਾਂ ਡਿਊ
But my isn't your duty ਕਿ ਅਗਰ ਲੋਕ ਆਏ ਹੈ, ਤੁਸੀਂ ਉਹਨਾਂ ਨੂੰ ਉਹਨਾਂ ਦੀ ਡਿਊ ਰਿਪਰੈਜ਼ੈਂਟੇਸ਼ਨ ਸੁਣ ਤਾਂ ਲਓ?
ਹਾਂਜੀ, ਆਪਾਂ ਸੁਣਦੇ ਹਾਂ, ਬਿਲਕੁਲ ਸੁਣਦੇ ਹਾਂ।
ਵੈਨ ਸਿਰਫ ਸਾਨੂੰ ਇਹ ਜਵਾਬ ਦੇ ਦਿਓ, we will go.
ਥੋੜੇ ਦਿਨ ਨਹੀਂ, ਥੋੜੇ ਦਿਨ ਪਹਿਲਾਂ, ਹਾਂਜੀ, ਥੋੜੇ ਦਿਨ ਪਹਿਲਾਂ, ਬਿਲਕੁਲ ਜੀ।
ਅੱਜ ਤੁਸੀਂ ਸ਼ਹਿਰ ਦੇ ਹਾਲਾਤ ਦੇਖੋ, ਤੁਸੀਂ ਵੀ ਸਾਡੇ ਵਰਗੇ ਨਾਗਰਿਕ ਹੋ, ਲੋਕਾਂ ਦੇ ਹਾਲਾਤ ਤੇ ਦੇਖੋ।
Sir, I asked one question from doctor ਸਾਹਿਬ ਕਿ ਜੀ ਉਹ ਕਹਿੰਦੇ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਕਰਕੇ ਮੈਂ ਇੱਥੇ ਆਇਆ।
ਹਾਂਜੀ।
100% we wanted to talk to you, nobody else.
ਹਾਂਜੀ,
Sir, ਦੋ ਬੱਚੇ ਸਾਡੇ ਰਾਮਨਗਰ ਦੇ ਵਿੱਚ, ਉਹਨਾਂ ਦੀ ਡੈਥ ਹੋਈ। ਇੱਕ 2 ਸਾਲ ਦਾ ਬੱਚਾ, ਇੱਕ 3 ਸਾਲ ਦਾ ਬੱਚਾ, ਠੀਕ ਹੈ ਜੀ। ਕਲਪੇਬਲ ਹੋਮਿਸਾਈਡ ਬਣਦਾ, ਡਾਕਟਰ ਸਾਹਿਬ ਦੱਸ ਦੇਣ ਕਿ ਨਹੀਂ ਬਣਦਾ। ਅਗਰ ਬਣਦਾ ਤਾਂ ਇਹਨਾਂ ਨੇ ਕੀ ਕਾਰਵਾਈ ਕੀਤੀ ਹੈ? Because it was 3 ਮਹੀਨੇ ਤੋਂ ਰਾਮਨਗਰ, ਗਾਂਧੀ ਕੈਂਪ, ਗਾਜੀ ਗੁੱਲਾ, ਇਹ ਸਾਰਾ ਸੀਵਰੇਜ ਚੋਕਡ ਅਪ ਹੈ। I have met Commissioner Saab twice, had a word with him five times on the phone. I have met Tejveer ji twice. I have met Ajoy Sharma ji once. Vidhan Sabha ਦੇ ਵਿੱਚ I have raised the question, but ਉਹਦਾ ਤੁਸੀਂ 3 ਮਹੀਨਿਆਂ 'ਚ ਕੀ ਹੱਲ ਦੱਸਦੇ, ਸਾਨੂੰ ਦੱਸ ਦਿਓ, we will go with you.
ਨਹੀਂ, ਕੋਈ ਨਹੀਂ, ਆਪਾਂ ਬੈਠ
ਨਹੀਂ ਸਰ।
ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇ ਜ਼ਰੂਰ ਦੇਖੋ, ਜਿੱਥੇ ਗੱਲਬਾਤ ਜ਼ਰੂਰ ਜਾਰੀ ਹੈ, ਪਰ ਜਿਸ ਤਰੀਕੇ ਦਾ ਅੱਜ ਰੋਸ਼ ਹੈ, ਜਿਸ ਤਰੀਕੇ ਦਾ ਅੱਜ ਮੁਲਾਜ਼ਮਾਂ ਦੇ ਵਿੱਚ, ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਰੋਸ਼ ਹੈ, ਉਹ ਕਾਫੀ ਦੇਖਣ ਵਾਲਾ ਹੈ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਹੈ ਉਹ ਕਾਂਗਰਸ ਪਾਰਟੀ ਜਿਹੜੀ ਹੈ ਉਹ ਧਰਨੇ ਉੱਪਰ ਬੈਠੀ ਸੀਗੀ। ਕਾਂਗਰਸ ਪਾਰਟੀ ਨੇ ਕਿਹਾ ਵੀ ਸੀਗਾ ਕਿ ਬਈ ਜੋ ਵੀ Municipal Corporation ਦਾ ਮੁਲਾਜ਼ਮ ਹੈ ਜਾਂ ਫਿਰ ਕਮਿਸ਼ਨਰ ਹੈ, ਉਹ ਇਸ ਜਗ੍ਹਾ ਦੇ ਉੱਤੇ ਆ ਕੇ ਸਾਡੇ ਨਾਲ ਗੱਲਬਾਤ ਕਰ ਲਵੇ, ਨਹੀਂ ਤਾਂ ਅਸੀਂ ਜਦੋਂ ਧਰਨਾ ਖਤਮ ਹੋਣ ਲੱਗੇਗਾ ਤਾਂ ਲੋਕ ਜ਼ਰੂਰ ਲਾ ਦਾਂਗੇ, ਤਾਲਾ ਜ਼ਰੂਰ ਲਾ ਦਾਂਗੇ। ਪਰ ਕਿਸੇ ਵੀ ਤਰੀਕੇ ਦੇ ਨਾਲ ਨਾ ਤਾਂ ਕਮਿਸ਼ਨਰ ਆਇਆ ਤੇ ਨਾ ਹੀ ਕੋਈ ਮੁਲਾਜ਼ਮ ਆਇਆ। ਜਦੋਂ ਲੋਕ ਲਗਾਇਆ ਗਿਆ ਤੇ ਕਮਿਸ਼ਨਰ ਵੀ ਤੇ ਮੁਲਾਜ਼ਮ ਵੀ ਸਾਰੇ ਜਿਹੜੇ ਨੇ ਉਹ ਪਹੁੰਚ ਗਏ ਨੇ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਜਿੱਥੇ ਸਾਰੇ ਜਿਹੜੇ ਨੇ ਉਹ ਆਗੂ ਪਹੁੰਚੇ ਹੋਏ ਨੇ ਜਨਾ। ਤਾਂ ਉਸ ਥਾਂ ਦੇ ਉੱਤੇ ਦਾ ਤਾਲਾ ਜ਼ਰੂਰ ਲਗਾਇਆ ਸੀਗਾ, ਪਰ ਦੂਜੀ ਥਾਂ ਦੇ ਉੱਤੇ ਵੀ ਜਿਹੜਾ ਹੈ ਉਹ ਤਾਲਾ ਜ਼ਰੂਰ ਲਗਾਇਆ ਹੈਗਾ ਹੈ। ਤਾਂ ਇਹ ਤੁਸੀਂ ਤਾਲਾ ਜ਼ਰੂਰ ਦੇਖੋ, ਜਿੱਥੇ ਅਮਰਜੀਤ ਬੈਂਸ PCS ਅਧਿਕਾਰੀ ਜਿਹੜੇ ਨੇ ਉਹ ਬੈਠਦੇ ਨੇ, ਉਹਨਾਂ ਦੇ ਜਿਹੜਾ ਹੈਗਾ ਦਫ਼ਤਰ ਨੂੰ ਵੀ ਤਾਲਾ ਲਗਾਇਆ ਗਿਆ। ਇਹ ਸੰਗਲ ਤੁਸੀਂ ਦੇਖੋ, ਪਹਿਲਾਂ ਤੁਹਾਨੂੰ ਇਹ ਸੰਗਲ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਨੌਜਵਾਨ ਕਹਿ ਰਹੇ ਸੀਗੇ, ਕਾਂਗਰਸ ਦੇ ਆਗੂ ਕਹਿ ਰਹੇ ਸੀ ਆਪਾਂ ਤਾਲਾ ਜ਼ਰੂਰ ਲਾਵਾਂਗੇ। ਤਾਂ ਇੱਕ ਪਾਸੇ ਜਿੱਥੇ Municipal Corporation ਦੇ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਸੀਲ ਵਾਲਾ ਮੋਹਰ ਜਿਹੜਾ ਲਾ ਦਿੱਤਾ ਗਿਆ ਹੈ, ਤੇ ਹੁਣ ਇੱਧਰ ਦੂਜੇ ਪਾਸੇ ਵੀ ਜਿਹੜਾ ਹੈ ਉਹ ਤਾਲਾ ਲਗਾਇਆ ਗਿਆ ਹੈਗਾ ਹੈ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਜਿੱਥੇ ਤਾਲਾ ਜਿਹੜਾ ਹੈ ਉਹ ਲਗਾ ਦਿੱਤਾ ਗਿਆ ਹੈਗਾ ਹੈ। ਦੂਜੇ ਪਾਸੇ ਜ਼ਰੂਰ ਤੁਹਾਨੂੰ ਤਸਵੀਰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਆਗੂ ਜਿਹੜੇ ਨੇ ਉਹ ਇਸ ਵਕਤ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜਾ ਹੈ ਉਹ ਅੱਜ ਨਗਰ ਨਿਗਮ ਦਫ਼ਤਰ ਦੇ ਵਿੱਚ ਤਾਲਾ ਜਿਹੜਾ ਹੈ ਉਹ ਹਰੇਕ ਵੱਡੇ ਅਧਿਕਾਰੀ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਤਾਲਾ ਜ਼ਰੂਰ ਲਗਾਇਆ ਜਾ ਰਿਹਾ ਹੈ। ਇਹ ਪਹਿਲਾ ਤਾਲਾ ਤੁਹਾਨੂੰ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਹੁਣ ਦੁਬਾਰਾ ਜਿਹੜਾ ਹੈਗਾ ਦੂਸਰੀ ਥਾਵਾਂ ਦੇ ਉੱਪਰ ਵੀ ਤਾਲਾ ਲਗਾਇਆ ਗਿਆ ਹੈ, ਜਿਸ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹੈਨੀ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਤਾਲਾ ਲਾਇਆ ਤੁਸੀਂ, ਲੱਗਦਾ ਹੈ ਤਾਲੇ ਲਾਉਣ ਦੇ ਨਾਲ ਕੰਮ ਜਿਹੜੇ ਨੇ ਉਹ ਹੋਣਗੇ Jalandhar ਦੇ?
ਦੇਖੋ, ਤਾਲਾ ਲਾਣਾ ਇੱਕ ਸਿੰਬੋਲਿਕ ਚੀਜ਼ ਹੈ ਜਿਹੜੇ ਇਹ ਦਰਸਾਉਂਦੀ ਹੈ ਕਿ 2.5 ਸਾਲਾਂ ਦੇ ਜਿਹੜਾ ਇਹ ਨਿਕੰਮਾ ਰਾਜ ਕੀਤਾ ਆਮ ਆਦਮੀ ਪਾਰਟੀ ਨੇ, ਅੱਜ ਲੋਕੀ ਕਿੰਨੇ ਪਰੇਸ਼ਾਨ ਨੇ। ਅੱਜ ਇਸ ਲੜੀ ਦੇ ਵਿੱਚ ਸਾਡਾ ਤੀਜਾ ਜਿਹੜਾ ਧਰਨਾ ਹੈਗਾ ਤੇ ਤਿੰਨੇ ਧਰਨੇ ਤੋਂ ਬਾਅਦ ਵੀ ਕੋਈ ਕੰਮ ਨਹੀਂ ਹੋਇਆ। ਇਹ ਸਿੰਬੋਲਿਕ ਧਰਨਾ ਇਸ ਕਰਕੇ ਲਾਇਆ ਗਿਆ ਕਿ ਅਗਰ ਆਪਾਂ 16-17 ਕਰੋੜ ਰੁਪਈਆ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੇ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਨੂੰ ਸੁਵਿਧਾ ਦਿੱਤੀ ਜਾਣ। ਜਦ ਤੱਕ ਅਸੀਂ ਸਿਸਟਮ ਨੂੰ ਨਹੀਂ ਕ੍ਰੀਏਟ ਕਰਾਂਗੇ, ਅੱਜ ਸਾਡਾ ਸਿਸਟਮ ਕੋਲੈਪਸ ਕਰ ਗਿਆ। ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਕਿ ਜਿਹੜੇ ਮੁਲਾਜ਼ਮ ਸਾਹਿਬਾਨ ਨੇ ਕੰਮ ਕਰਨਾ ਹੈ, ਉਹ ਕੰਮ ਹੀ ਨਹੀਂ ਕਰਾਇਆ ਜਾ ਸਕਦਾ। And ਉਹਦਾ ਸਭ ਤੋਂ ਵੱਡਾ ਜਿਹੜਾ ਗੁਨਾਹਗਾਰ ਹੈ, ਉਹ ਦੋ ਜਾਣੇ ਹੈ, ਕਮਿਸ਼ਨਰ ਕਾਰਪੋਰੇਸ਼ਨ, ਕਿਉਂਕਿ ਅੱਜ ਹਾਊਸ ਦਾ ਗਠਿਤ ਨਹੀਂ ਹੈ, ਐਂਡ ਉਹ ਤੋਂ ਵੱਡਾ ਬਲਕਾਰ ਸਿੰਘ ਜੀ, ਜਿਹੜੇ Jalandhar ਦੇ ਹੋਣ ਦੇ ਬਾਵਜੂਦ Jalandhar ਤੋਂ ਗਵਾਚੇ ਹੋਏ ਹੈ, ਤੇ ਭਗਵੰਤ ਮਾਨ ਜੀ ਮੁੱਖ ਮੰਤਰੀ।
ਤੁਹਾਨੂੰ ਕੀ ਲੱਗਦਾ ਹੈ ਨਗਰ ਨਿਗਮ ਕੰਮ ਕਿਉਂ ਨਹੀਂ ਕਰ ਰਹੀ ਹੈ? ਕੀ ਸਰਕਾਰਾਂ ਦਾ ਪ੍ਰੈਸ਼ਰ ਹੈ ਜਾਂ ਫਿਰ ਕੋਈ ਹੋਰ ਰੀਜ਼ਨ ਤੁਸੀਂ ਮੰਨਦੇ ਹੋ ਇਸ ਪਿੱਛੇ?
ਇਹਨਾਂ ਦੀ ਨੀਤ ਹੀ ਹੈ ਨਹੀਂ ਕੰਮ ਕਰਨ ਦੀ, ਨੀਤੀ ਹੈ ਨੀਤ ਦੋਨੋਂ ਹੀ ਨਹੀਂ ਹੈਗੀਆਂ। ਜਦੋਂ ਤੁਸੀਂ ਇੱਕ ਇਨਐਕਸਪੀਰੀਅੰਸ ਬੰਦਿਆਂ ਨੂੰ ਸੱਤਾ ਸਾਂਭ ਦਿੰਦੇ ਹੋ, ਜਦੋਂ ਆਪਣੇ ਘਰ ਦੇ ਵਿੱਚ ਕੋਈ ਬਿਮਾਰ ਹੁੰਦਾ ਹੈ ਤੇ ਅਸੀਂ ਆਪਣੇ ਮਾਂ ਨੂੰ, ਆਪਣੇ ਪਿਤਾ ਜੀ ਨੂੰ ਅਸੀਂ ਡਾਕਟਰ ਕੋਲ ਲੈ ਕੇ ਜਾਂਦੇ ਹਾਂ। ਅਸੀਂ ਆਪਣੇ ਮਾਂ ਜਾਂ ਪਿਤਾ ਜੀ ਨੂੰ ਕਿਸੇ ਕਾਰ ਠੀਕ ਕਰਨ ਵਾਲੇ ਮਕੈਨਿਕ ਕੋਲ ਨਹੀਂ ਲੈ ਕੇ ਜਾਂਦੇ ਜਾਂ ਅਸੀਂ ਮੰਡੀ ਦੇ ਵਿੱਚ ਫਰੂਟ ਵੇਚਣ ਵਾਲੇ ਕੋਲ ਨਹੀਂ ਲੈ ਕੇ ਜਾਂਦੇ, ਅਸੀਂ ਡਾਕਟਰ ਕੋਲ ਲੈ ਕੇ ਜਾਂਦੇ ਆ। ਅੱਜ ਇਨ ਐਕਸਪੀਰੀਅੰਸ ਦਾ ਜਿਹੜਾ ਹੈਗਾ, ਉਹ ਸਾਰਾ ਜਿਹੜਾ ਇਨ ਐਕਸਪੀਰੀਅੰਸ ਕਰਕੇ ਅੱਜ ਇਹ ਪਤਾ ਲੱਗ ਰਿਹਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਵੀ ਇਨਐਕਸਪੀਰੀਅੰਸ ਹੈ, ਸਰਦਾਰ ਬਲਕਾਰ ਸਿੰਘ ਬਤੌਰ ਲੋਕਲ ਬੋਡੀ ਮਿਨਿਸਟਰ ਉਹ ਵੀ ਇਨਐਕਸਪੀਰੀਅੰਸ ਹੈ, ਤੇ ਉਹਨਾਂ ਦਾ ਸਮੁੱਚੀ ਇਹ ਜਿਹੜਾ ਗਠਬੰਧਨ ਹੈ, ਸਾਰਾ ਇਨਐਕਸਪੀਰੀਅੰਸ ਹੈ।
ਅੱਛਾ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਪੂਰੀ ਵਾਅਦਾ ਕਰਕੇ ਆਏ ਸੀ ਕਿ ਬਈ ਸਾਡੀ ਸਰਕਾਰ ਆਉਣ ਦੋ, ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ, ਲੱਗਦਾ ਹੈ ਰੰਗਲਾ ਪੰਜਾਬ ਬਣਿਆ ਪੰਜਾਬ?
ਬਿਲਕੁਲ ਰੰਗਲਾ ਜੀ, ਖੂਨੀ ਰੰਗਲਾ ਹੈ। ਸਭ ਤੋਂ ਨਮੋਸ਼ੀ ਵਾਲੀ ਗੱਲ ਹੈ, ਉਹ ਵਾਅਦਾ ਨਹੀਂ ਉਹਨਾਂ ਨੇ ਕੀਤਾ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਧਰੋਹ ਤੇ ਝੂਠ ਬੋਲਿਆ ਸੀਗਾ। ਰੰਗਲਾ ਪੰਜਾਬ ਉਹਨਾਂ ਨੇ ਤਾਂ ਮਨਾਉਣਾ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਮਾਈਨਿੰਗ ਦੇ ਵਿੱਚੋਂ 20,000 ਕਰੋੜ ਲਊਂਗਾ, ਜਿਹੜਾ ਕਰਪਸ਼ਨ ਹੈ ਉਹਨੂੰ ਰੋਕ ਕੇ ਉਹਦੇ ਚੋਂ 40,000 ਕਰੋੜ ਬਚਾਊਂਗਾ, ਜਿਹੜੀ ਟਰਾਂਸਪੋਰਟ ਮਾਫੀਆ ਉਹਨੂੰ ਖਤਮ ਕਰਕੇ ਉਹਦੇ ਵਿੱਚੋਂ ਪੈਸੇ ਬਚਾਊਂਗਾ। ਤੇ ਮੇਰੀ ਬੇਨਤੀ ਇਹ ਹੈ ਕਿ ਅੱਜ 90,000 ਕਰੋੜ ਰੁਪਏ ਦਾ ਵਿੱਤੀ ਬੋਝ ਸਾਡੀ ਆਉਣ ਵਾਲੀ ਪੀੜ੍ਹੀ ਤੇ ਪਾਤਾ ਹੈ। ਅੱਜ ਰੰਗਲਾ ਨਹੀਂ, ਕੰਗਲਾ ਪੰਜਾਬ ਭਗਵੰਤ ਮਾਨ ਜੀ।
ਲੱਗਦਾ ਹੈ ਤੁਹਾਡੇ ਇਸ ਧਰਨੇ ਪ੍ਰਦਰਸ਼ਨ ਤੋਂ ਬਾਅਦ ਹੁਣ ਕੋਈ Jalandhar ਦਾ ਕੋਈ ਕੰਮ ਹੋਵੇਗਾ?
ਲੋਕਾਂ ਨੇ ਸਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਕਿ ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਪੰਜਾਬ ਦੀ ਸੱਤਾ ਦੇ ਵਿੱਚ ਗੂੰਜੀਏ। ਅਸੀਂ ਉਹੀ ਕੰਮ ਕਰ ਰਹੇ ਹਾਂ, ਲੋਕਾਂ ਦੇ ਜਿਹੜੇ ਦੁੱਖ ਦਰਦ ਹੈ ਉਹ ਲੈ ਕੇ ਆਵਾਂਗੇ, ਇਹਨੂੰ ਦਰੁਸਤ ਵੀ ਕਰਾਵਾਂਗੇ।
ਕੀ ਲੱਗਦਾ ਹਫਤੇ ਕੰਮ ਹੋ ਜਾਏਗਾ? ਯਾਰ, ਇੱਕ ਮਿੰਟ ਰੁਕੋ ਯਾਰ, ਤੁਸੀਂ ਯਾਰ ਨਿਕਲ ਲੈਣ ਦਿਓ। ਬਿਲਕੁਲ, ਤੇ ਤਾਂ ਬਿਲਕੁਲ ਇਹ ਤੁਸੀਂ ਪ੍ਰਦਰਸ਼ਨ ਜਿਹੜਾ ਹੈ ਉਹ ਕਾਂਗਰਸ ਵੱਲੋਂ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਜਿਹੜਾ ਹੈਗਾ ਹੈ ਉਹ ਤਾਲਾ ਵੀ ਜਿਹੜਾ ਹੈ ਉਹ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਲਗਾਇਆ ਗਿਆ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਬਈ ਜੇਕਰ ਮਸਲੇ ਹੱਲ ਨਹੀਂ ਹੁੰਦੇ, ਜੇਕਰ ਮਸਲੇ ਜਿਹੜੇ ਕਾਂਗਰਸ ਪਾਰਟੀ ਚੱਕ ਰਹੀ ਹੈ, ਜੇਕਰ ਪੰਜਾਬ ਦੇ Jalandhar ਦੇ ਮੁੱਦੇ ਹੱਲ ਨਹੀਂ ਹੁੰਦੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਵੱਲੋਂ ਇਹ ਤੋਂ ਹੀ ਵੱਡਾ ਜਿਹੜਾ ਹੈ ਇਕੱਠ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਤਾਂ ਅੰਜਾਮ ਜਿਹੜਾ ਹੈ ਉਹ ਇਸ ਤੋਂ ਹੀ ਵੱਡਾ ਹੋਵੇਗਾ। ਜਿਸ ਤਰੀਕੇ ਦੇ ਨਾਲ ਅੱਜ Municipal Corporation ਦੇ ਦਫ਼ਤਰ ਨੂੰ ਤਾਲਾ ਲਗਾਇਆ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਹਰੇਕ ਦਫ਼ਤਰ ਨੂੰ ਤਾਲਾ ਲਗਾਇਆ ਜਾਵੇਗਾ ਜੇਕਰ ਮੰਗਾਂ ਅਤੇ ਕੰਮਾਂ ਜਿਹੜੇ ਨੇ ਉਹ ਪੂਰੇ ਨਹੀਂ ਹੋਣਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.